ਖੁਦਾ ਨਾ ਖਾਸਤਾ ਰਾਸਤੇ ਵਿੱਚ ਗੱਡੀ ਖਰਾਬ ਹੁੰਦੀ ਹੈ ਤਾਂ ਲੁਧਿਆਣੇ ਦੇ ਵਿੱਚ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਕੋਈ ਵੀਰ ਗੱਡੀ ਦੀ ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ ਸਰਵਿਸ ਕਰਾਉਣਾ ਚਾਹੁੰਦਾ ਤੇ ਉਹ ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ ਗੱਡੀ ਦੀ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ ਕਰਾ ਸਕਦਾ ਸਾਡੇ ਕੋਲ ਇੱਥੇ ਆ ਕੇ।
ਇਹ ਸੇਵਾ ਕਰਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਹੈਗਾ?
ਇਹ ਵੀਰ ਜੀ ਸਾਨੂੰ ਹੋ ਗਿਆ ਚਾਰ ਸਾਲ ਹੋ ਗਏ, ਤਿੰਨ ਸਾਲ ਪਹਿਲੇ ਅਸੀਂ ਆਰੰਭ ਕੀਤੀ ਸੀ। ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕੋਈ ਵੀ ਗੱਡੀ ਖਰਾਬ ਹੁੰਦੀ ਹੈ ਤਾਂ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕਰ ਰਹੇ ਹਾਂ। ਵੀ ਗੁਰੂ ਸਾਹਿਬ ਨੇ ਆਪਾਂ ਨੂੰ ਇਹੀ ਦੱਸਿਆ ਵੀ ਜੇ ਕਿਸੇ ਦੀ ਲੋੜ ਪਏ ਤੇ ਜੇ ਆਪਾਂ ਲੋੜ ਦੇ ਸਮੇਂ ਨਾ ਖੜ੍ਹ ਸਕੀਏ, ਅਸੀਂ ਤਾਂ ਸਾਡੇ ਵੱਲੋਂ ਤਾਂ ਪਹਿਲ ਕਦਮੀ ਹਰੇਕ ਤਰੀਕੇ ਨਾਲ ਕੀਤੀ ਜਾ ਰਹੀ ਹੈ ਉਹਨਾਂ ਨੂੰ।
ਅਕਸਰ ਸੜਕ ਦੇ ਉੱਤੇ ਯਾਤਰਾ ਕਰਦੇ ਸਮੇਂ ਅਗਰ ਸਾਡੀ ਕਾਰ ਜਾਂ ਸਾਡਾ ਟੂ ਵੀਲਰ ਖਰਾਬ ਹੋ ਜਾਂਦਾ ਤੇ ਸਾਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਪੇਸ਼ ਆਉਂਦੀ ਹੈ ਤੇ ਸਾਡੀ ਉਹ ਸੜਕ ਦੇ ਉੱਤੇ ਯਾਤਰਾ ਸਾਡੀ ਖਰਾਬ ਹੋ ਜਾਂਦੀ ਆ, ਜਿਸ ਦੇ ਕਾਰਨ ਅਸੀਂ ਤਾਂ ਪਰੇਸ਼ਾਨ ਹੁੰਦੇ ਆ, ਨਾਲ ਸਾਡੀ ਫੈਮਿਲੀ ਵੀ ਪਰੇਸ਼ਾਨ ਹੋ ਜਾਂਦੀ ਆ। ਅੱਜ ਤੁਹਾਨੂੰ ਕਿ ਇਹੋ ਜਿਹੇ ਨੌਜਵਾਨਾਂ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਉਦੇਸ਼ ਸਿਰਫ ਮਿਸ਼ਨ ਸੇਵਾ ਹੈ। ਇਹ ਸ਼ਹੀਦੀਆਂ ਦੇ ਦਿਨਾਂ ਦੇ ਵਿੱਚ ਇਹ ਸੇਵਾ ਬਿਲਕੁਲ ਫ੍ਰੀ ਕਰਦੇ ਨੇ। ਇਹਨਾਂ ਦੀ ਸੇਵਾ ਦੇ ਵਿੱਚ ਇਹਨਾਂ ਦੇ ਕੁਝ ਸਾਥੀ ਵੀ ਇਹਨਾਂ ਦਾ ਕਾਫੀ ਚਿਰ ਤੋਂ ਸਾਥ ਦੇ ਰਹੇ ਨੇ। ਗੱਲ ਕਰਦੇ ਹਾਂ ਇਸ਼ਪ੍ਰੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਇਸ਼ਪ੍ਰੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰ੍ਹਾਂ ਕਿ ਇਸ਼ਪ੍ਰੀਤ ਜੀ, ਅਸੀਂ ਦੇਖ ਰਹੇ ਹਾਂ ਸੜਕ ਦੇ ਉੱਤੇ ਤੁਸੀਂ ਫ੍ਰੀ ਸੇਵਾ, ਜਿਹੜੀ ਗੱਡੀਆਂ ਬਾਈਕਾਂ ਜਦੋਂ ਖਰਾਬ ਹੋ ਜਾਂਦੀਆਂ ਤੁਸੀਂ ਉਹਨਾਂ ਦੀ ਫ੍ਰੀ ਸੇਵਾ ਕਰਦੇ ਹੋ। ਇਹ ਤੁਸੀਂ ਇਹ ਤੁਹਾਡੇ ਮਨ ਵਿੱਚ ਕੀ ਕਿਸ ਤਰ੍ਹਾਂ ਇਹ ਆਇਆ ਕਿ ਤੁਹਾਨੂੰ ਇਹ ਸੇਵਾ ਕਰਨੀ ਚਾਹੀਦੀ ਹੈਗੀ?
ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦਾਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਨਮਸਕਾਰ ਕਰਨ ਜਾ ਰਹੀਆਂ ਸੰਗਤਾਂ ਨੂੰ ਮੇਰੇ ਵੱਲੋਂ ਅਤੇ ਮਿਸ਼ਨ ਸੇਵਾ ਜਥਾ ਦੁੱਗਰੀ ਵੱਲੋਂ ਤੇ ਹਰਮਨ ਮੋਟਰ ਦੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਖੁਦਾ ਨਾ ਖਾਸਤਾ ਰਾਸਤੇ ਵਿੱਚ ਗੱਡੀ ਖਰਾਬ ਹੁੰਦੀ ਹੈ ਤਾਂ ਲੁਧਿਆਣੇ ਦੇ ਵਿੱਚ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤਾ ਜਾਊਗਾ। ਤੇ ਇਸ ਵਾਰ ਅਸੀਂ ਇੱਕ ਅਲੱਗ ਉਪਰਾਲਾ ਲੈ ਕੇ ਆਏ ਹਾਂ, ਮੋਬਾਈਲ ਵੈਨ ਅਸੀਂ ਜਿਸ ਦੇ ਵਿੱਚ ਬਣਾਈ ਹੈ। ਜੇ ਕੋਈ ਵੀਰ ਗੱਡੀ ਦੀ ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ ਸਰਵਿਸ ਕਰਾਉਣਾ ਚਾਹੁੰਦਾ ਤੇ ਉਹ ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ ਗੱਡੀ ਦੀ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ ਕਰਾ ਸਕਦਾ ਸਾਡੇ ਕੋਲ ਇੱਥੇ ਆ ਕੇ।
ਇਹ ਸੇਵਾ ਕਰਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਹੈਗਾ?
ਇਹ ਵੀਰ ਜੀ ਸਾਨੂੰ ਹੋ ਗਿਆ ਚਾਰ ਸਾਲ ਹੋ ਗਏ, ਤਿੰਨ ਸਾਲ ਪਹਿਲੇ ਅਸੀਂ ਆਰੰਭ ਕੀਤੀ ਸੀ ਤੇ ਅੱਜ ਸਾਨੂੰ ਚੌਥਾ ਸਾਲ ਹੈ ਤੇ ਗੁਰੂ ਮਹਾਰਾਜ ਦੀ ਮਿਹਰ ਹੈ, ਤੁਹਾਡੇ ਮੀਡੀਆ ਭਾਈਚਾਰੇ ਨੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ, ਜਿਹਦੇ ਕਰਕੇ ਅੱਜ ਸੰਗਤਾਂ ਦੇ ਸਾਨੂੰ ਅਨੇਕਾਂ ਹੀ ਫੋਨ ਆ ਰਹੇ ਆ, ਜਿਹਦੇ ਕਰਕੇ ਕਿਉਂਕਿ ਗੱਡੀਆਂ ਤਕਰੀਬਨ ਖਰਾਬ, ਜ਼ਿਆਦਾਤਰ ਟਰੈਕਟਰ ਖਰਾਬ ਨੇ ਔਰ ਜ਼ਿਆਦਾਤਰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਖਰਾਬ ਹੋਏ ਆ।
ਹੂੰ
ਜ਼ਿਆਦਾਤਰ।
ਅਗਰ ਇੱਥੋਂ ਦੀ ਰਸਤੇ 'ਚ ਜਾਂਦੇ ਆ, ਕਿਤੇ ਰਸਤੇ ਦੇ ਵਿੱਚ ਕੁਹਾੜੇ ਦੇ ਵਿੱਚ ਜਾਂ ਕਿਸੇ ਫਤਿਹਗੜ੍ਹ ਸਾਹਿਬ ਦੇ ਰਸਤੇ 'ਚ ਜਾਂਦੇ ਆ 'ਚ ਗੱਡੀ ਕੋਈ ਖਰਾਬ ਹੋ ਜਾਂਦੀ ਆ, ਕੀ ਤੁਹਾਡੀ ਟੀਮ ਉੱਥੇ ਰਸਤੇ 'ਚ ਜਾ ਕੇ ਉਹਨਾਂ ਦੀ ਗੱਡੀ ਉੱਥੇ ਜਾ ਕੇ ਵੀ ਠੀਕ ਕਰਦੀ ਹੈ?
ਦੇਖੋ, ਲੁਧਿਆਣਾ ਤੋਂ ਲੈ ਕੇ Verka milk plant, Verka milk plant ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕੋਈ ਵੀ ਗੱਡੀ ਖਰਾਬ ਹੁੰਦੀ ਹੈ ਤਾਂ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕਰ ਰਹੇ ਹਾਂ, ਕਿਉਂਕਿ ਇੱਕ ਬੰਦਾ ਇੰਨੀ ਦੂਰ ਤੱਕ ਨਹੀਂ ਜਾ ਸਕਦਾ। ਅਸੀਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕੋਈ ਵੀ ਗੱਡੀ ਖਰਾਬ ਹੋ ਰਹੀ ਹੈ, ਅਸੀਂ ਬਿਲਕੁਲ ਫ੍ਰੀ ਆਫ ਕਾਸਟ ਔਰ ਚੌਵੀ ਘੰਟੇ ਦੀ ਡਿਊਟੀ ਨਿਭਾ ਰਹੇ ਹਾਂ। ਇੱਕ ਬੰਦਾ ਚੌਵੀ ਘੰਟੇ ਡਿਊਟੀ ਨਹੀਂ ਨਿਭਾ ਸਕਦਾ। ਅਸੀਂ ਅੱਠ ਅੱਠ ਘੰਟੇ ਦੀਆਂ ਆਪਣੀਆਂ ਟੀਮ ਦੇ ਵਲੰਟੀਅਰ ਸਾਹਿਬਾਨ ਲਾਏ ਹੋਏ ਆ, ਜਿਹਦੇ ਕਰਕੇ ਸਾਡੀ ਵਲੰਟੀਅਰ ਸਾਹਿਬਾਨ ਅੱਠ ਅੱਠ ਘੰਟੇ ਦੀ ਡਿਊਟੀ ਦੇ ਰਹੇ ਆ ਤੇ ਸਾਰੇ ਇਸ ਚੀਜ਼ ਨੂੰ ਸਹਿਯੋਗ ਦੇ ਰਹੇ ਆ ਸਾਡੇ ਨਾਲ।
ਇਸ ਸੇਵਾ ਦੇ ਨਾਲ ਤੁਸੀਂ ਇੱਕ ਹੋਰ ਵੀ ਸੇਵਾ ਦੱਸਦੇ ਸੀ, ਉਹ ਕਿਹੜੀ ਸੇਵਾ ਹੈ ਜੀ?
ਸਾਡੇ ਨਾਲ ਇੱਕੀ ਤਰੀਕ ਤੋਂ ਲੈ ਕੇ ਇੱਕ ਅਠਾਈ ਤਰੀਕ ਤੱਕ ਅਸੀਂ ਦੁੱਧ ਦਾ ਲੰਗਰ ਲਾ ਰਹੇ ਹਾਂ। ਚਾਹੇ ਕਰੋਨਾ ਕਾਲ ਹੋਵੇ, ਚਾਹੇ ਹੜ੍ਹ ਪੀੜਤ ਹੋਣ, ਕਰੋਨਾ ਕਾਲ ਦੇ ਵਿੱਚ ਅਸੀਂ ਉਸ ਘਰਾਂ ਦੇ ਵਿੱਚ ਸੈਨੀਟਾਈਜ਼ ਕੀਤਾ ਜਿਸ ਘਰਾਂ ਵਿੱਚ ਕਰੋਨਾ ਹੋਇਆ ਹੋਇਆ ਸੀ, ਉਸ ਘਰਾਂ ਵਿੱਚ ਗਏ ਹਾਂ। ਉਸ ਤੋਂ ਬਾਅਦ ਹੜ੍ਹ ਪੀੜਤ ਜਿਨ੍ਹਾਂ ਦੇ ਘਰਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਸੀ, ਅਸੀਂ ਉਸ ਘਰਾਂ ਦੇ ਵਿੱਚ ਜਾ ਕੇ ਵੀ ਆਪਣਾ ਉਹਨਾਂ ਦੀ ਸਹਾਇਤਾ ਕੀਤੀ ਹੈ। ਇਸ ਦੇ ਨਾਲ ਦੇ ਨਾਲ ਸਾਡੇ ਕੋਲੇ ਰਾਸ਼ਨ ਦੀ ਸੇਵਾ ਹਰੇਕ ਮਹੀਨੇ ਚੱਲ ਰਹੀ ਹੈ ਤੇ ਹਰੇਕ ਮਹੀਨੇ ਦਵਾਈਆਂ ਦੀ ਸੇਵਾ ਚੱਲ ਰਹੀ, ਬੱਚਿਆਂ ਦੀ ਫੀਸਾਂ ਦੀ ਸੇਵਾ ਚੱਲ ਰਹੀ ਹੈ।
ਜਿਹੜੀ ਰਸਤੇ ਦੇ ਵਿੱਚ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਜਾਂ ਬਾਈਕ ਖਰਾਬ ਹੋ ਜਾਂਦੀ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਵੇਰਕਾ ਤੋਂ ਲੈ ਕੇ ਦੋਰਾਹੇ ਤੱਕ ਤੁਸੀਂ ਉਹਨਾਂ ਦੀ ਗੱਡੀ ਦੀ ਸਰਵਿਸ ਸਰਵਿਸ ਜਾਂ ਉਹਨਾਂ ਦੀ ਸੇਵਾ ਕਰਦੇ ਹੋ, ਕੀ ਕੀ ਜਦੋਂ ਉਹਨਾਂ ਦੀ ਇਸ ਸੇਵਾ ਦੇ ਦੌਰਾਨ ਕੋਈ ਉਹਨਾਂ ਨੂੰ ਕੋਈ ਸੱਟ ਚੋਟ ਜਾਂ ਕੁਛ ਇਸ ਤਰ੍ਹਾਂ ਲੱਗ ਜਾਂਦੀ ਹੈ, ਕੀ ਤੁਸੀਂ ਉਹਨਾਂ ਨੂੰ ਫਸਟ ਏਡ ਵੀ ਪ੍ਰੋਵਾਈਡ ਕਰਦੇ ਹੋ?
ਬਿਲਕੁਲ, ਅਸੀਂ ਫਸਟ ਏਡ, ਦੇਖੋ ਜੇ ਤਾਂ ਪਹਿਲੀ ਗੱਲ ਜੇ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਵੀ ਹੈ ਤੇ ਅਸੀਂ ਬਿਲਕੁਲ, ਕਿਉਂਕਿ ਗੁਰੂ ਸਾਹਿਬ ਨੇ ਤਾਂ ਸਾਨੂੰ ਇਸ ਚੀਜ਼ ਦਾ ਦੱਸਿਆ ਹੀ ਹੈ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਇਹੀ ਦੱਸਿਆ ਵੀ ਜੇ ਕਿਸੇ ਦੀ ਲੋੜ ਪਏ ਤੇ ਜੇ ਆਪਾਂ ਲੋੜ ਦੇ ਸਮੇਂ ਨਾ ਖੜ੍ਹ ਸਕੀਏ, ਅਸੀਂ ਤਾਂ ਸਾਡੇ ਵੱਲੋਂ ਤਾਂ ਪਹਿਲ ਕਦਮੀ ਹਰੇਕ ਤਰੀਕੇ ਨਾਲ ਕੀਤੀ ਜਾ ਰਹੀ ਹੈ ਉਹਨਾਂ ਦੀ।
ਇਹ ਨੌਜਵਾਨ ਜੋ ਕਿ ਮਿਸ਼ਨ ਸੇਵਾ ਲੈ ਕੇ ਤੁਰੇ ਹੋਏ ਨੇ, ਔਰ ਹੁਣ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸ਼ਾਮ ਦਾ ਟਾਈਮ ਹੈ, ਬਹੁਤ ਸਾਰੇ ਲੋਕੀ ਆਪਣੇ ਘਰਾਂ ਨੂੰ ਜਾ ਰਹੇ ਨੇ, ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਗੁਰੂ ਮਹਾਰਾਜ ਨੂੰ ਮੱਥਾ ਟੇਕਣ ਜਾ ਰਹੇ ਨੇ। ਔਰ ਇਹ ਕਹਿੰਦੇ ਨੇ ਕਿ ਵੇਰਕਾ ਤੋਂ ਲੈ ਕੇ ਦੋਰਾਹੇ ਤੱਕ ਅਗਰ ਕਿਸੇ ਦੀ ਗੱਡੀ ਵਿੱਚ ਕੋਈ ਨੁਕਸ ਪੈਂਦਾ, ਕੋਈ ਵੀ ਪ੍ਰੋਬਲਮ ਆਉਂਦੀ ਆ, ਇਹ ਠੀਕ ਕਰ ਦਿੰਦੇ ਨੇ। ਸੋ ਇਹ ਸੇਵਾ ਉਹਨਾਂ ਦੀ ਜ਼ਰੂਰ ਪ੍ਰਵਾਨ ਹੋਏਗੀ। ਸੋ ਅਗਰ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਦੁੱਗਰੀ ਦੇ ਉੱਤੇ, ਦੁੱਗਰੀ ਨਹਿਰ ਦੇ ਉੱਪਰ ਅਗਰ ਤੁਹਾਡੀ ਗੱਡੀ ਨੂੰ ਕੋਈ ਪ੍ਰੋਬਲਮ ਆਉਂਦੀ ਆਉਂਦੀ ਹੈ ਤਾਂ ਦੁੱਗਰੀ ਨਹਿਰ ਦੇ ਉੱਤੇ ਇਹ ਨੌਜਵਾਨ ਤੁਹਾਡੀ ਉਸ ਬਾਈਕ ਜਾਂ ਤੁਹਾਡੀ ਉਸ ਗੱਡੀ ਦੀ ਪ੍ਰੋਬਲਮ ਨੂੰ ਦੂਰ ਕਰ ਕਰ ਸਕਦੇ ਨੇ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਵੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।